ਪਿੰਡ ਸੱਦਾ ਸਿੰਘ ਦੇ ਰਹਿਣ ਵਾਲੀ ਰਿਪਕਾ ਜਿਸ ਦੀਆਂ ਤਿੰਨ ਬੇਟੀਆਂ ਹਨ ਇਸ ਗਰੀਬ ਮਹਿਲਾ ਦੇ ਘਰ ਹੜ ਦੌਰਾਨ ਬਰਸਾਤ ਦੇ ਨਾਲ ਪੂਰੀ ਤਰ੍ਹਾਂ ਟੁੱਟ ਗਿਆ ਇਹ ਮਹਿਲਾ ਪਿੰਡ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਦੇ ਸੱਡ ਦੇ نیچے ਰਹਿ ਕੇ ਗੁਜ਼ਾਰਾ ਕਰ ਰਹੀ ਹੈ ਅਤੇ ਸਰਕਾਰ ਦੇ ਸਮਾਜ ਸੇਵੀਆਂ ਤੋਂ ਮਦਦ ਦੀ ਗੋਹਾਰ ਵੀ ਲਗਾ ਰਹੀ ਹੈ ਤੁਸੀਂ ਵੀ ਦੇਖੋ ਤਸਵੀਰਾਂ ਪਿੰਡ ਮੇਲਾ ਸੱਦਾ ਪਾਣੀ ਦੇ ਹਾਲਾਤਾਂ ਕਰਨ ਬੇਨੀ ਸੱਤਾਂਵੇਂ ਡਿੱਗ ਗਈ ਜਦੋਂ ਪਾਣੀ ਆਏ ਪਾਣੀ ਨਿਕਲ ਕੇ ਇਨੇ ਨਾ ਪਾਣੀ ਕਰਕੇ ਮੇਨੇ ਛੱਤਾਂ ਵੀ ਤੇ ਮੇਰੇ ਸਾਰੇ ਘਰ ਵੀ ਟੱਟ ਚੁਕਾ ਵਾ ਕਿ ਪਾੜ ਕੇ ਮੇਰੇ ਘਰ ਬੰਨਣ ਦੀ ਕੋਸ਼ਿਸ਼ ਕਰੇ ਆਪਕਾ ਜੀਦੋ ਪੈਨੇ ਨਾ ਪਾਣੀ ਹੂ ਮੇਰੇ ਚਾਚਾ ਚੀ ਮੈਨੂੰ ਲੈ ਕੇ ਗਏ ਆਪਣੇ ਘਰ ਬਾਅਦ 76 ਡਿੱਗਣੀਆਂ ਪਿਛਲਾ ਤੇ ਮੇਰਾ ਬਹੁਤ ਪਿਛਲਾ ਮਹੀਨਾ ਬਹੁਤ ਜਦੋਂ ਪਹਿਲੇ ਮਹੀਨੇ ਪੈਂਦੇ ਤੇ ਪਿਛਲਾ ਤੇ ਮੇਰਾ ਡਿੱਗ ਚੁਕਾ ਇਹਦੇ ਵਿੱਚ ਮੈਂ ਰਹਿੰਦੀ ਸੀ ਜਦੋਂ ਜਿਆਦਾ ਪਾਣੀ ਬਾਰਿਸ਼ 24 ਘੰਟੇ ਜਦੋਂ ਬਾਰਿਸ਼ ਹੋਈ ਤੇ ਮਨ ਕਿ ਇਹ ਵੀ ਡਿੱਗਣਾ ਸਟਾਰਟ ਹੋ ਗਏ ਇਨੇ ਨਾ ਪਾਣੀ ਹੀ ਤੱਜੀ ਤੋਂ ਮੇਰੇ ਚਾਚਾ ਜੀ ਨੇ ਮੈਨੂੰ ਕੱਢ ਕੇ ਘਰੇ ਆ ਸੀ ਤੇ ਮਨ ਕਿ ਮੰਗਦੇ ਜਿੱਦੋ ਜਿਵੇਂ ਪਾਣੀ ਇਹਦੇ ਹਾਰ ਕਰਨਾ ਆ ਵੀ ਕਮਰਾ ਡੇਗ ਚੁੱਕਾ ਹੈ ਇੱਥੇ ਤੋਂ ਤੱਕਦੇ ਪਾਣੀ ਪੂਰੀ ਮਨ ਕਿ ਛੱਤ ਤੇ ਆਣ ਕੇ ਉਹ ਵੀ ਸਾਰੀ ਡੇਗ ਗਈ ਮੇਰੀਆਂ ਤਿੰਨ ਬੇਟੀਆਂ ਆ ਘਰ ਵਾਲਾ ਮੇਲਾ ਉਹ ਕਰਦੇ ਆ ਨਹੀਂ ਤਾਂ ਆਪਾਂ ਕਰਦਾ ਮੈਂ ਚਾਰਾਂ ਘਰਾਂ ਦਾ ਕੰਮ ਕਰਦੀ ਆ ਆਪਣੇ ਘਰ ਦਾ ਗੁਜ਼ਾਰਾ ਕਰਦੀ ਆ ਚਾਰਾਂ ਘਰਾਂ ਦਾ ਕੰਮ ਕਰਕੇ ਹੁਣ ਤਾਂ ਲੱਕਾ ਟੱਟ ਚੁੱਕ ਕਿੱਥੇ ਰਹਿਵਾਂਗੇ ਅਸੀਂ ਚਾਚੇ ਆਪਣੇ ਦੇ ਘਰ ਰਹਿ ਰਹੇ ਆ ਹਾਂ ਤੁਹਾਡੇ ਸਾਹਮਣੇ ਸਿਰਫ ਮੈਂ ਆਪਣਾ ਰਸ ਨਹੀਂ ਖਰੇਆ ਤੇ ਜਿਹੜਾ ਕਪੜਾ ਖੜੇ ਸਿਰਫ ਇੱਕ ਪੇਟੀ ਘਰੇ ਹੋਰ ਕੁਝ ਨਹੀਂ ਘਰੇ ਫੋਰਵਰਡ ਹੀ ਸਾਹਮਣੇ ਆਹੀਂ ਇਹ ਹੀ ਪੀਲ ਕਰਦੇ ਤੇ ਸਾਡਾ ਘਰ ਬਣ ਜੇ ਨਾਮ ਮੇਰਾ ਕੇਵਲ ਮਸੀਆ ਮੈਂ ਇਹਨਾਂ ਦਾ ਚਾਚਾ ਲੱਗਦਾ ਪਿਆ ਤੇ ਸਾਡੀ ਚਰਚੇ ਚਰਚੋਂ ਮੈਂ ਆਇਆ ਮੈਂ ਪੂਰੀ ਚਰਚਾ ਪਾਣੀ ਆਂੜਿਆ ਸੀ ਤੇ بارش ਬੜੀ ਪੈਣ ਦੀ ਤੇ ਮੈਂ ਅਚਾਨਕ ਹੀ ਮੈਂ ਇਹਨਾਂ ਦੇ ਘਰ ਨੂੰ ਆਇਆ ਤੇ ਉਹ ਇਧਰ ਦੇਖਿਆ ਤੇ ਦੀ ਹਾਲਾਤ ਬੜੇ ਮਾੜੇ ਸੀ ਜਿਦੋਂ ਇਹ ਘਰ ਚ ਪਾਣੀ ਇੱਕ ਚੋਂ ਕੱਢ ਰਹੀ ਹੈ ਤੇ ਜ਼ੂਰੇ ਜੋ ਬੰਨੇ ਆ ਰਿਹਾ ਪਾਣੀ ਠੀਕ ਹੈ ਤੇ ਮੈਂ ਦੇਖਿਆ ਵੀ ਬਸ ਕਪੜੇ ਛਪੜੇ بچਾਓ ਮਹਿਨ ਤੇ ਦਾਣੇ ਆਪਣੇ ਕੱਢ ਕੇ ਤੇ ਉਧਰ ਰੱਖ ਦਿਓ ਸਟੋਰ ਮੇ ਤੇ ਫਿਰ ਮੈਂ ਇਹਨਾਂ ਨੂੰ ਆਪਣੇ ਸਟੋਰ ਚ ਲੈ ਆ ਕੇ ਗਿਆ ਅਭੀ ਸਟੋਰ ਖੁੱਲਾ ਉਥੇ ਰੋਟੀ ਦਾ ਟਿੱ ਬਣਾਉਂਦੇ ਨੇ ਤੇ ਪਿਛਲੇ ਕਮਰੇ ਦੇ ਪਹਿਲੇ ਇਹਨਾਂ ਦੇ ਟੱਠੇ ਹੋਏ ਨੇ ਸਰ ਬਾਲੇ ਪਾਸੇ ਬਾਲੇ ਟੁੱਟਦੇ ਜਾਣ ਦੇ ਨੇ ਸ਼ਤ ਟੁੱਟਦੀ ਜਾਂਦੀ ਆ ਫਿਰ ਮੈਂ ਇਹਨਾਂ ਨੂੰ ਉਥੇ ਲੈ ਗਿਆ ਕੱਢ ਕੇ ਤੇ ਅਭੀ ਸਰ ਇਹਨਾਂ ਨੂੰ ਕੋਈ ਰਾਸ਼ਨ ਥੋੜਾ ਜਿਹਾ ਮਿਲਿਆ ਹੋਰ ਕੋਈ ਨਹੀਂ ਆਇਆ ਦਰਵਾਜ਼ੇ ਨਹੀਂ ਜੀ ਕੋਈ ਨਹੀਂ ਪਹੁੰਚਿਆ ਜੀ ਅਭੀ ਤੱਕ ਕਿੰਨਾ ਕ ਨੁਕਸਾਨ ਹੋਇਆ ਅਸੀਂ ਤੇ ਉਹ ਕਹਿੰਦੇ ਵੀ ਚਲੋ ਇਹ ਚਾਚਾ ਦਾ ਘਰ ਬਣ ਗਿਆ ਗਰੀਬੜੀ ਹੈ ਚਲੋ ਬੰਦਾ ਦਿਹਾੜੀਦਾਰ ਆ ਇਹ ਦੋ ਤਿੰਨ ਪਿੰਡਾਂ ਦਾ ਕੰਮ ਕਰਦੀ ਆ ਤਿੰਨ ਕੁੜੀਆਂ ਨੇ ਠੀਕ ਐਂ ਤੇ ਇਹ ਉਹ ਕਹਿੰਦੇ ਵੀ ਚਲੋ ਇੰਦਾ ਘਰ ਬਣ ਜੇ ਚਲੋ ਹੋਰ ਕੁਝ ਨਹੀਂ ਚਾਹੀਦਾ ਇਹਨਾਂ ਦੇ ਆਚਾਰਾਂ ਦਾ ਘਰ ਬਣ ਕੇ ਬਸ ਉਹ ਹੀ। ਹਾਦਸਾ ਇਹਨਾਂ ਦੇ ਬਹੁਤ ਮਾੜੇ ਨੇ। ਬਹੁਤ ਜਿਆਦਾ। ਸ਼੍ਰੀਨਗਰ ਕੰਮ ਕਰਦਾ ਸਾਡੇ ਦਿਹਾੜੀ ਤੁਹਾਨੂੰ ਪਤਾ ਜਿੰਨੀ ਕਮਾਈ ਆ। ਠੀਕ ਆ ਉਹ ਹੁਣ ਪੁਲ ਦੇ ਕਰਕੇ ਉਹ ਪੁਲ ਟੁੱਟਾ ਲਾ ਦੋ ਉਹ ਨਹੀਂ ਆ ਪਾ ਰਿਹਾ। ਜੇ ਤਿੰਨ ਬੇਟੀਆਂ ਅੱਜਕੱਲ ਤੁਹਾਨੂੰ ਪਤਾ ਤਿੰਨ ਬੇਟੀਆਂ ਨੂੰ ਪੜ੍ਹਾਉਣਾ ਬੜਾ ਮੁਸ਼ਕਲ ਆ। ਇਹ ਫਿਰ ਲੋਕ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ। ਉਸੇ ਝਾੜੂ ਪੋਚੇ ਦਾ ਕੰਮ ਕਰਦੇ ਤੇ ਆਪਣੇ ਬੱਚਿਆਂ ਦਾ ਪੇਟ ਭਾਲਣ ਲਈ ਹੋਰ। ਪਰ ਸਾਰੇ ਅਹੀ ਤਾਂ ਉਹਨਾਂ ਕਾਲੀ ਵੀ ਪੀਲੇ ਹੋ ਕਰਾਂਗੇ ਚਾਹੀਦਾ ਘਰ ਬਣਨਾ ਚਾਹੀਦਾ ਬਸ ਹੋਰ ਕੀ ਅਹੀ ਕਹਿੰਦਾ ਨਹੀਂ ਹਨੇ ਰਾਇਆ ਨੇ ਵੀ ਚਲੋ ਚਾਹਦੇ ਕੋਈ ਵੀ ਮਾਇਤ ਕਰ ਦੇ ਇਹਦਾ ਘਰ ਬਣ ਜੇ ਬਸ ਹੋ ਗਿਆ